ਲਿੱਸਾ ਦਾ ਬੱਕਰਾ ਪਿਆ ਯਾਰ। ਹੋ ਨੌ ਦਾ ਦੇ, ਹੁਣ ਲਵਾ ਦੀ ਮੁੱਲ। ਹਾਂ, ਹੁਣ ਲਵਾ ਦੀ ਮੁੱਲ ਜੀ ਤੋਂ ਮਰਜੀ ਯਾਰ।
ਮੁੱਲ ਲੱਗਿਆ ਹੋਇਆ ਬਾਈ।
ਹੈ ਕੀ ਫੜ ਸਣੇ ਤੈਨੂੰ ਵੇਚੂ ਮੈਂ ਆ ਸੱਤ ਹਜ਼ਾਰ ਦਾ ਬੱਕਰਾ ਵੇਚਤਾ, ਬਾਈ ਨੂੰ ਦੇਣਾ ਉਹਨੇ ਉਹਨੇ ਗਾਹਾਂ ਪੁੰਨ ਖਾਸ ਆਪਣੇ ਸਾਹਿਬ ਦਾ ਬੰਦਾ ਉਹ ਨਾ, ਮੇਰੀ ਗੱਲ ਮੰਨ, ਮੈਂ ਤੇਥੋਂ ਦਲਾਲੀ ਵੀ ਨੀ ਲੈਂਦਾ।
ਨਹੀਂ ਭਾਈ ਰਾਜੇ, ਨਹੀਂ ਹੁੰਦਾ। ਕਿਸੇ ਨੂੰ ਦੇਣਾ ਪਵੇ ਨਹੀਂ। ਨਹੀਂ, ਬੱਕਰਾ ਵਾਲਾ ਚੰਗਾ ਰਾਜੂ, ਤੇਰੀ ਸੌ ਯਾਰ ਬੱਕਰਾ ਵੀ ਦੇਖ ਲਾ ਤੂੰ। ਨਹੀਂ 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 ਹੁੰਦਾ, ਮਖਾ ਨਹੀਂ ਹੁੰਦਾ ਰਾਜੂ, ਤੇਰੇ ਵਾਸਤੇ ਆ ਉਹ।
ਇਹ ਸੱਤ ਦਾ ਹੋ ਗਿਆ, ਛੱਡ ਦੇ, ਮੈਂ ਖਰਾਬ ਕਰਦਾ
ਉਹ ਤੇ ਉਹ ਲੈਂਦੇ ਸੀ, ਚੱਲ ਕੋਈ ਗੱਲ ਨਹੀਂ, ਕਰ ਲਾ।
ਉਹ ਤੂੰ ਤਾਂ ਆ ਲੈਣਾਗਾ, ਉਹ ਉਹ ਲੈਂਦਾ, ਫਰਕ ਆ ਤੁਹਾਡਾ।
ਨਾ। ਚੱਲ ਕੋਈ ਨਹੀਂ, ਪਾੜ ਕੇ ਬਾੜੇ ਉਹ ਪੱਠ ਲਵੇ ਬੰਨ ਦੀ ਮਰ ਜਾ ਫਰਕ ਨਾ ਆ ਪੈਸੇ
ਕਾਲਾ ਵਿਕਿਆ ਜੀ।
ਗੱਲ ਮੁੱਕੀ, ਛੋਟਾ ਛੋਟਾ ਮਾਨ ਕਰਿਆ ਮੈਂ ਵੀ।
ਲੈ, ਤੇਰਾ ਮਾਂ ਨੇ ਕਰਨਾ ਪੂਰਾ ਸੱਤ ਦਾ ਹੋ ਗਿਆ।
ਨਹੀਂ ਨਹੀਂ ਨਹੀਂ,
ਜਾ ਹੋ ਗਿਆ ਚਾਚਾ, ਦੇ ਦੇ।
ਨਾ ਨਾ,
ਉਹ ਦੇ ਦੇ, ਸਹੀ ਆ ਵਜਨ ਦੇ ਰੁਪਈਏ ਚੌਦਾਂ ਕਿਲੋ ਤਾਂ ਹੁੰਦਾ ਨਹੀਂ।
ਛੋਟਾ ਮਾਨ ਕਰਿਆ ਲੱਗੀ ਜਾਂਦਾ ਰਾਜੂ, ਪੈਸੇ ਧਰਮਣਾ ਮੈਂ ਤੁਹਾਥੋਂ ਉਹ ਮੰਗ ਲਈ।
ਹਾਂ,
ਉਹ ਲਿੱਸਾ ਦਾ ਬੱਕਰਾ ਪਿਆ ਯਾਰ। ਹੋ
ਮੈਂ ਕੀ ਨਹੀਂ ਠੀਕ ਆਉਂਦੇ ਅੱਜ ਓਏ।
ਉਹ ਯਾਰ ਆ ਇਹਦੇ ਨਾਲ ਮੇਰਾ
ਉਹ ਕੋਈ ਹਿਸਾਬ ਦੀ ਗੱਲ ਕਰ।
ਖੜੇ ਹੋਏ ਮੈਚ ਨੇ, ਮੈਕ ਨੇ ਤੁਹਾਡੇ ਕੋਲੇ।
ਸੱਤ ਹਜ਼ਾਰ ਦੇ ਦਿਆਂ
ਜੁੜਦੇ ਨਹੀਂ, ਜੁੜਦੇ ਨਹੀਂ, ਜੁੜਦੇ ਨਹੀਂ।
ਹੈ, ਮੈਂ ਗਲਤ ਮੁੱਲ ਲਾਉਂਦਾ ਹੀ ਨਹੀਂ। ਹੋ ਲਿੱਸਾ ਹੀ ਆ ਵਿੱਚੋਂ। ਹੋ ਉਹ ਕਿਵੇਂ ਕਰਨਾ ਹੈ? ਫਿਰ ਸਾਢੇ ਦਸ ਲਾਤਾ, ਹੋਰ ਤੂੰ ਕੀ ਭਾਲਦਾ ਤੀ ਦੇਣ ਦਾ? ਉਹੀ ਝੂਠ ਅੱਧੀ ਯਾਰ। ਨੌ ਦਾ ਦੇ, ਹੁਣ ਲਵਾ ਦੀ ਮੁੱਲ। ਹਾਂ, ਹੁਣ ਲਵਾ ਦੀ ਮੁੱਲ ਜੀ ਤੋਂ ਮਰਜੀ ਯਾਰ।
ਮੁੱਲ ਲੱਗਿਆ ਹੋਇਆ ਬਾਈ।
ਹੈ ਕੀ ਫੜ ਸਣੇ ਤੈਨੂੰ ਵੇਚੂ ਮੈਂ ਬਾਰਾਂ ਦਾ ਕਮਾ ਹੈ ਇਹਦਾ ਕੱਲੇ ਦਾ, ਕੱਲੇ ਦਾ।
ਮਾਦਾ ਜੋੜੇ ਦਾ, ਜੋੜੇ ਦਾ ਹੈ, ਕੱਲੇ ਦਾ, ਕੱਲੇ ਦਾ ਲਾਲਾ ਸਾਹਿਬ ਨੌ ਮੰਗਦਾ।
ਹਾਂ ਐ ਕਰ, ਕੱਲੇ ਦਾ ਪੰਤਾਲੀ ਸੌ ਲੈ, ਮੈਂ ਰੱਖਣਾ।
ਉਹ ਦੇ ਤੇ ਪੈਸੇ।
ਫਿਰ ਦੱਸ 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 ਨਮੇੜ, ਉਹ ਮੈਨੂੰ ਤਾਂ ਨਮੇੜ
ਨਵੇੜੀ ਜਾਂਦੇ ਰਾਜੂ, ਦੱਸ ਫਿਰ ਤੈਂ ਦੱਸਣਾ, ਮੈਂ ਤਾਂ ਨਾ ਨਹੀਂ ਵੇਚਦੇ
ਦੱਸ ਇਹਦਾ ਪੰਤਾਲੀ ਸੌ। ਫਿਰ ਹੋਰ ਕਿੰਨੇ ਦਾ? ਇੱਕੋ ਹੀ ਦਾ ਦੇ, ਫਿਰ ਨੌ ਦਾ ਵੀ ਨਹੀਂ ਹੈਗਾ, ਫਿਰ ਨੌ ਦਾ ਵੀ ਨਹੀਂ ਹੈਗਾ।
ਹੈ। ਫਿਰ ਪੰਤਾਲੀ ਦਾ ਵੀ ਨਹੀਂ ਰਾਜੂ, ਨਹੀਂ ਦਿੰਦਾ,
ਪੰਜ ਦਾ ਦੇ, ਸਾਢੇ ਪੰਜ ਦਾ ਦੇ, ਛੇ ਦਾ ਦੇ। ਹੁਣ ਦੱਸ ਕੀ ਭਾਲਦਾ ਹੋਰ?
ਨਹੀਂ ਹੁੰਦਾ, ਨਹੀਂ ਹੁੰਦਾ ਹੈ।
ਦੱਸ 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 ਕੀ ਕਰਾਂ?
ਨਹੀਂ, ਅੱਠ ਹਜ਼ਾਰ ਦਾ ਬੱਕਰਾ ਹੋਊ ਜੇ ਚਿੱਤ ਮੰਨਦਾ ਤਾਂ ਦੇਖ ਲੈ, ਬੱਕਰਾ ਚੰਗਾ ਆ।
ਲੈ ਤੂੰ ਖੜ ਜਾ, ਖੜ ਜਾ, ਖੜ ਜਾ ਯਾਰ।
ਖੋਲ ਦੇ ਯਾਰ ਬੱਕਰਾ, ਸੁੱਕਾ ਮਾੜਾ ਖੜੇ ਤਾਂ ਹੋ ਜਾ ਕਰੋ ਰਾਜੂ, ਬੱਕਰਾ ਬੱਕਰਾ ਦੇਖ ਯਾਰ ਉਹਦੀ।
ਇਹ ਆ ਲੈ, ਪੂਰਾ ਸੱਤ ਹਜ਼ਾਰ ਦਾ ਬੱਕਰਾ ਵੇਚਤਾ, ਬਾਈ ਨੂੰ ਦੇਣਾ ਉਹਨੇ ਉਹਨੇ ਗਾਹਾਂ ਪੁੰਨ ਖਾਸ ਆਪਣੇ ਸਾਹਿਬ ਦਾ ਬੰਦਾ ਉਹ ਨਾ, ਮੇਰੀ ਗੱਲ ਮੰਨ, ਮੈਂ ਤੇਥੋਂ ਦਲਾਲੀ ਵੀ ਨੀ ਲੈਂਦਾ।
ਨਹੀਂ ਭਾਈ ਰਾਜੇ, ਨਹੀਂ ਹੁੰਦਾ। ਕਿਸੇ ਨੂੰ ਦੇਣਾ ਪਵੇ ਨਹੀਂ। ਨਹੀਂ, ਬੱਕਰਾ ਵਾਲਾ ਚੰਗਾ ਰਾਜੂ, ਤੇਰੀ ਸੌ ਯਾਰ ਬੱਕਰਾ ਵੀ ਦੇਖ ਲਾ ਤੂੰ। ਨਹੀਂ ਨਹੀਂ, ਨਾ ਨਾ,
ਉਹ ਨਹੀਂ, ਮੈਂ ਨੀ ਲੈਂਦਾ ਤੇਥੋਂ ਰੁਪਈਆ ਵੀ ਨਹੀਂ ਲੈਂਦਾ ਯਾਰ, ਉਹ ਤੋਂ ਵੀ ਨਹੀਂ ਲੈਂਦਾ।
ਮੈਂ ਕਿਹਾ ਜਮੇ ਲੈ ਫੜੋ ਪੈਸੇ ਬਣਦਾ
ਲੈ ਲਿਖਾਈ ਕਰਾ ਦੇ।
ਕਰਾਉਣੇ ਕਰਾਉਣੇ।
ਦੇ ਦੇ ਬੱਕਰਾ ਲਿਖਿਆ ਸੱਤ ਹਜ਼ਾਰ ਲੈ ਲੈ ਬਸ, ਛੱਡ ਦੇ ਸੱਤ ਹਜ਼ਾਰ ਸਾਹਿਬ ਨੂੰ ਮੰਨਿਆ ਕਰੋ।
ਨਹੀਂ ਨਹੀਂ ਉਹ ਨਹੀਂ, ਮੈਂ ਕਿਹਾ ਉਹ ਨਹੀਂ, ਉਹ ਨਹੀਂ ਰਾਜੂ, ਉਹ ਨਹੀਂ, ਮੈਂ ਕਿਹਾ ਰਾਜੂ
ਜਾਂ ਲਿਖਿਆਈ ਅਸੀਂ ਕਰਾ ਲਾਂਗੇ,
ਜਦੋਂ ਸਾਨੂੰ ਨੂਣ ਪਾਣੀ ਬਣਦਾ ਹੋਵੇ ਅਸੀਂ ਉਹਦੀ ਫੜਾ।
ਲਿਖਿਆਈ ਅਸੀਂ ਕਰਾ ਲਾਂਗੇ।
ਨਹੀਂ ਨਹੀਂ ਬਾਈ, ਬਣਦਾ ਹੀ ਨਹੀਂ ਕੁਛ। ਕੱਖ ਹੀ ਪਾਈ ਨਾ, ਦਾਣੇ ਪਾਏ ਨੇ ਦਸ ਦਿਨ।
ਜਾਂ ਸਾਢੇ ਸੱਤ ਦਾ ਹੋ ਗਿਆ, ਛੱਡ ਦੇ।
ਨਹੀਂ ਹੁੰਦਾ, ਮੈਂ ਕਿਹਾ ਨਹੀਂ ਹੁੰਦਾ ਰਾਜੂ, ਤੇਰੇ ਵਾਸਤੇ ਆ ਉਹ।
ਖਰਾਬ ਕਰ ਗਿਆ, ਹੋਰ ਨੂੰ ਵੀ ਨੀ ਲੈਂਦਾ ਬੱਕਰਾ।
ਮੈਂ ਖਰਾਬ ਕਰਦਾ
ਉਹ ਤੇ ਉਹ ਲੈਂਦੇ ਸੀ, ਚੱਲ ਕੋਈ ਗੱਲ ਨਹੀਂ, ਕਰ ਲਾ।
ਉਹ ਤੂੰ ਤਾਂ ਆ ਲੈਣਾਗਾ, ਉਹ ਉਹ ਲੈਂਦਾ, ਫਰਕ ਆ ਤੁਹਾਡਾ।
ਨਾ? ਚੱਲ ਕੋਈ ਨਹੀਂ ਬਾਈ, ਤੂੰ ਰਹਿ ਲੈ, ਤੂੰ ਉਹਦੇ ਭੁਗਦੇ ਲਾ।
ਨਹੀਂ ਨਹੀਂ, ਉਹ ਇਹ ਆ ਲੈਂਦਾ
ਹੈ ਚਾ ਜਿਹੜਾ ਕਟਾਉਣਾ ਚੋ। ਕੀ ਕਹਿੰਦਾ ਹੁਣ ਇਹ? ਇਹ ਅੱਠ ਦਾ ਕਹਿੰਦਾ ਇਹਨੇ।
ਡਾਕਟਰ ਬਾਈ ਯਾਰ, ਤੂੰ ਆਪ ਹੀ ਦੇਖ ਲੈ ਬੱਕਰਾ ਜਨਾਵਰ ਜਨੂਰ ਵੀ ਦੇਖੀ ਨੇ, ਕਦਰ ਕਰੀ ਦਿੰਦੇ ਜਨਾਵਰ ਦੀ ਵੀ ਯਾਰ।
ਕੰਨ ਕੋਨਾ ਦਾ ਸਾਫ ਬਹੁਤ ਵਧੀਆ ਸਾਫ ਹੈ ਜੀ ਕੋਈ ਗੱਲ।
ਹੁਣ ਮੈਂ ਕੀ ਕਹਿ ਸਕਦਾ, ਉਹ ਵੀ ਬੰਦੇ ਗਾਹਾਂ ਪੱਕੇ ਨੇ
ਬਾਹਰ ਕੱਢ ਲਓ, ਕੋਈ ਗੱਲ।
ਮਾਰ ਦੇ ਰਾਜੂ ਸਰ ਤੱਕ।
ਚੌਦਾਂ ਪੰਦਰਾਂ, ਹਾਂ ਚੌਦਾਂ ਪੰਦਰਾਂ।
ਚੌਦਾਂ ਕਿਲੋ ਖੁੱਲਾ ਨਿਕਲ ਜੂ, ਚੌਦਾਂ ਪੰਦਰਾਂ
ਬਾਈ। ਇਹਨੂੰ ਇਹਨੂੰ ਬਾਈ ਬਾਈ ਯਾਰ ਹੋ ਗਿਆ ਅੱਠ ਦਾ, ਹੋ ਗਿਆ ਅੱਠ ਦਾ ਜੀ।
ਲੈ ਲਾ ਯਾਰ।
ਹੋ ਗਿਆ, ਹੋ ਗਿਆ।
ਬਾਈ ਚੱਕੀ ਬਾੜ ਕੇ ਆ ਬਾਈ ਵਾਸਤੇ ਉੱਥੇ ਬਾੜੇ 'ਚ ਕੁਛ ਨਹੀਂ ਹੁੰਦਾ। ਠੀਕ ਹੈ,
ਉਹ ਬਹਿ ਗਿਆ ਦੂਜਾ।
ਇਹਨੂੰ ਕੱਟਦੇ ਨਹੀਂ, ਬੱਕਰੀਆਂ ਛੱਡਾਂਗੇ ਇਹਨੂੰ, ਸਰਦਾਰੂ ਮੇਮਣਾ ਬੱਕਰੀਆਂ 'ਚ।
ਇੱਕ ਰਹਿ ਗਿਆ ਦੂਜਾ ਕਾਲਾ ਜਿਹਾ ਵਿਕ ਗਿਆ।
ਲੈ ਜੱਗੀ ਪਾੜ ਕੇ ਬਾੜੇ, ਉਹ ਪੱਠ ਲਵੇ ਬੰਨ ਦੀ ਮੜ ਜਾ ਫਰਕ ਨਾ ਆ। ਪੈਸੇ
ਕਾਲਾ ਵਿਕਿਆ ਜੀ ਕਹਿੰਦੇ।
ਦਿੰਨੇ ਆ ਬਾਈ, ਦਿੰਨੇ ਆ ਤੈਨੂੰ ਪੈਸੇ।
ਕੋਣੀ ਕੋਣੀ ਯਾਰ, ਮੈਂ ਕਿਹੜਾ ਮੰਡੀ
ਜੱਗੀ ਪੱਠ ਤੋਂ ਮੜ ਜਾ ਫਰਕ ਨਾ ਬੰਨੀ, ਕਿਤੇ ਸਾਲਾ ਬੁੜਕਣ ਲੱਗ ਜੇ ਉਹਦੇ ਤੇ।
ਨਹੀਂ ਨਹੀਂ, ਚੱਲ।
ਉਹ ਰਹਿੰਦਾ ਹਾਂ ਇੱਕ ਹੋਰ।
ਆ ਜਾਓ ਫਿਰ। ਕਿਹੜਾ ਉਹ ਕਿਹੜਾ ਬਾਈ? ਉਰਾਂ ਕਰ, ਆ ਕਰ ਉਰਾਂ, ਇਹ ਤਾਂ ਹੌਲਾ ਹੈ, ਉਰਾਂ ਕਰ ਹੁਣ।
ਆ ਵੀ ਕੱਢ ਬਾਹਰ।
ਇਹ ਉਹਦੇ ਨਾਲ ਮਹਿੰਗਾ ਹੈ।
ਉਹ ਤੂੰ ਕਹਾਂ ਕੰਮ ਕਰ, ਮੰਨਦੇ ਹੀ ਨਹੀਂ ਸਾਡੀ। ਸਾਨੂੰ ਕਿੱਥੇ ਸਿਖਾਉਣਾ ਹੈ, ਸਾਨੂੰ ਕਿੱਥੇ ਸਿਖਾਉਣਾ ਤੂੰ ਬੁੜਿਆ?
ਖੜਾ ਖੜਾ ਹੋ ਜਾ ਤੂੰ। ਲੈ ਦੇਖੋ ਜੀ, ਇਹ ਵੀ ਦੇਖੋ ਹੁਣ।
ਉਦੋਂ ਹੌਲਾ ਨਹੀਂ ਬਈ। ਲੋਕੋ ਦੇਖੋ, ਆ ਦੇਖੋ, ਕਿਉਂ ਜੀ ਹੈ ਨਹੀਂ ਬਾਬੇ ਉਹਦੇ ਨਾਲ ਪਹਿਲਾਂ ਨਿੱਗਰ ਆਏ ਇਹ।
ਪਿੱਛੇ ਬਣਾ ਯਾਰ।
ਤੁਸੀਂ ਦੇਖ ਲਓ ਜੀ,
ਉਹਦੇ ਨਾਲ ਕੱਦ ਜਬਾਲਾ ਹੈ।
ਕੱਦ ਨੂੰ ਕੱਲੇ ਨੂੰ।
ਕੱਦ ਨੂੰ ਕਿਹੜਾ ਅਸੀਂ ਜੁੱਲੇ ਲੱਦਣੇ ਨੇ।
ਗੱਲ ਸੁਣ ਲੈ, ਬੇਲ ਵੀ ਜ਼ਿਆਦੇ ਆ, ਕੱਦ ਵੀ ਜ਼ਿਆਦੇ ਆ।
ਦੋ ਹੋ ਗਏ ਭਣੋਈਓ, ਤੁਸੀਂ ਤਾਂ ਇੱਕ ਦਾ ਬੋਲ ਬੋ
ਨਾ ਦੋ ਨਹੀਂ,
ਨਹੀਂ ਵਜਨ ਨਹੀਂ ਜ਼ਿਆਦੇ ਫਰੀ ਦੇ ਨਾਲ, ਸ਼ਰਤ ਲਾ ਲਾ।
ਓਏ ਇਹਦਾ ਕੰਨ ਯਾਰ ਕਿੱਡਾ ਚੰਗਾ, ਇਹਦਾ ਦੇਖ ਲਓ ਕੰਨ।
ਇਹਦੀ ਵੇਲ ਕਿੱਥੋਂ ਜ਼ਿਆਦੇ ਬਾਈ?
ਹੈ।
ਇਹਦੀ ਵੇਲ ਜ਼ਿਆਦੇ ਆ, ਉਹਦੀ ਘੱਟ ਆ।
ਇੱਕ ਵਾਰੀ ਗੱਲ ਸੁਣ ਲੈ ਮੇਰੀ, ਐਂ ਵੀ ਬਟਾ, ਐਂ ਵੀ ਬਟਾ।
ਨਹੀਂ, ਇਹਦਾ ਦਿਨ ਰਾਤ ਦਾ ਫਰਕ ਆ।
ਕਿਵੇਂ ਕਰੀਏ ਇਹਨਾਂ ਦਾ ਹੁਣ?
ਇਹ
ਚੱਕਦਾ ਲੈ ਫਿਰ, ਬੰਦੇ ਨੇ ਕਹਿਤਾ ਹੁਣ, ਕਹਿੰਦਾ ਚੱਕ ਦੇ ਵੱਡੀ
ਇਹਦਾ ਕੱਟਣ 'ਚ ਹੀ ਜਾਣਾ, ਚਾਹੇ ਅੱਜ ਕਟਾ ਲਾ ਚਾਹੇ ਕੱਲ ਕਟਾ ਲਾ,
ਹੈ, ਮੇਰੇ ਲਈ ਸਹੀ ਦਿੰਨਾ।
ਕੱਟਣ 'ਚ ਹੀ ਜਾਣਾ ਇਹ ਤਾਂ।
ਲੈ ਗੱਲ ਸੁਣ ਲੈ ਮੇਰੀ ਛੋਟੇ ਭਾਈ, ਸਾਢੇ ਛੇ ਦਾ ਦੇ ਫਿਰ, ਇੱਕੋ ਹੀ ਦੱਸ ਦੇ ਮੈਨੂੰ ਬਸ।
ਬਸ ਜੇ ਤੁਸੀਂ ਹੁਣ ਇੰਨਾ ਮਾਣ ਕਰਨਾ ਨਾ, ਉਹਦੇ ਨਾਲ ਪੰਜ ਸੌ ਘੱਟ ਦੇ ਦਿਓ ਬਸ, ਗੱਲ ਮੁੱਕੀ।
ਹਾਂ ਲੈ ਤੇਰਾ ਮਾਂ ਨੇ ਕਰਨਾ ਪੂਰਾ ਸੱਤ ਦਾ ਹੋ ਗਿਆ।
ਤੁਹਾਡਾ ਤੁਹਾਡਾ ਮਾਣ ਕਰਿਆ ਮੈਂ ਵੀ। ਨਹੀਂ ਨਹੀਂ ਨਹੀਂ,
ਜਾ ਹੋ ਗਿਆ ਚਾਚਾ, ਦੇ ਦੇ, ਉਹ ਦੇ ਦੇ, ਸਹੀ
ਨਾ ਨਾ
ਤੁਹਾਡਾ ਮਾਣ ਕਰਿਆ, ਲੱਗੀ ਜਾਂਦੇ ਰਾਜੂ ਪੈਸੇ ਧਰਮਣਾ, ਮੈਂ ਤੁਹਾਥੋਂ ਉਹ ਮੰਗ ਲਈ।
ਆ ਵਜਨ ਦੇ ਰੁਪਈਏ ਚੌਦਾਂ ਕਿਲੋ ਤਾਂ ਹੁੰਦਾ ਨਹੀਂ। ਹਾਂ
ਅੱਛਾ,
ਹਾਂ,
ਵਜਨ ਵੀ ਵੇਖ ਲਾ, ਚੌਦਾਂ ਕਿਲੋ ਦੇ ਰੁਪਈਏ ਦਿੱਤੇ।
ਆਪਣੇ ਵਿੱਚ ਹੀ ਬੰਦੇ ਖੜੇ ਆ ਨਾਲੇ।
ਚੱਲ ਸੱਤ ਹਜ਼ਾਰ ਦੋ ਸੌ ਦਾ ਹੋ ਗਿਆ, ਫੜਾ ਪੈਸੇ
ਨਹੀਂ, ਉਹ ਤੂੰ ਆ ਪਾਣੀ ਚੜਾ ਕੇ ਨਾ ਮਾਰਿਆ ਕਰ, ਦੋ ਸੌ ਤਾਂ ਹੀ ਮਾਰ ਦੂੰ ਤੇਰੇ ਉੱਥੇ।
ਬਾਹਰ ਦੇਗਾ।
ਹਾਂ,
ਬੰਦੇ ਦੋ ਆ ਅਸੀਂ, ਫਿਰ ਲੋਕ ਕਹਿੰਦੇ
ਹਾਂ,
ਇਹ ਸੌ ਸੌ ਕਰ ਦੂੰ ਐ ਕਰਕੇ, ਹੋਰ ਕੀ, ਆਹੀ ਗੱਲ ਆ।
ਦੋ ਹੋ ਗਏ।
ਹੁਣ ਆਰਕੈਸਟਰਾ ਵਾਲੀਆਂ ਕਿੰਨੀਆਂ ਹੁੰਦੀਆਂ? ਪੰਦਰਾਂ ਜਾਣੀਆਂ ਹੁੰਦੀਆਂ ਨੇ ਉੱਥੇ, ਐ ਕਰਕੇ ਕਰਦਾ ਹੁੰਦਾ ਅਗਲਾ।
ਐਸਾ ਆਰਕੈਸਟਰਾ ਵਾਲੀਆਂ ਬਣ ਜਾਂਗੇ, ਨੱਚਣ ਲੱਗ ਜਾਂਗੇ, ਫਿਰ ਸਾਰੇ ਵਰਸਾਵੇਂਗਾ।
ਬਸ ਫਿਰ ਫਿਰ ਉਹ ਛੋਟ ਕਰ ਦਿਆਂਗੇ ਆਪਾਂ, ਉਹ ਫਿਰ ਦਸਾਂ ਦਸਾਂ ਦੇ ਲੈ ਲਾਂਗੇ ਆਪਾਂ।
ਕਿਉਂ ਜੱਗੀ?
ਬਾਈ ਖੜਾ ਫਿਰ ਦਸਾਂ ਦਸਾਂ ਦੀ ਗੁੱਟੀ ਫੜ ਲਾਂਗੇ
ਬਾਈ ਤਾਂ ਸਾਡੇ ਉੱਤੋਂ ਦੀ ਆਈ ਮਾਰ ਦੂ। ਚੱਲ ਜੀ ਸਾਢੇ ਸੱਤ ਦਿਓ, ਕੋਈ ਨੀ ਕੁਛ ਤੰਨਾ ਹੱਸ ਲੈ ਬੰਦਾ ਤੜਕੇ ਇਹਦੇ ਨਾਲ ਹੱਸ ਲੈ
ਦਸ ਰਾਮ ਲੈ ਤੇਰੀ
ਨਾ ਸਾਨੂੰ ਆਪਾਂ ਲੱਗੇ ਪਏ
ਪੇਚਾ ਚੱਕ।
ਹੋਰ ਇੱਥੇ ਕੀ ਲੈ
ਚੱਲ ਤੇਰਾ ਜੋੜਾ ਵੇਚ ਗਿਆ ਨਾਲੇ।
ਮੈਂ ਕਈ ਨੂੰ ਕਹਾਂ ਝੂਠ ਕੇ ਵੀ ਆਓ, ਵੀਡੀਓ ਬੜੀ ਚੱਲੂ ਆਪਣੀ, ਵੀ
ਲਓ ਜੱਗੀ।
ਲਓ
ਦੋਵੇਂ ਬੁੜੇ ਲੜਦੇ ਨੇ, ਹੱਸਦੇ ਰਹਿੰਦੇ ਆ ਵਿਚਾਰੇ।
ਲੜਨਾ ਤਾਂ ਕਾਹਦੀ ਖਾਤਰ ਆ ਰਾਜੂ।
ਨਾ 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 ਲੜਨ ਥੋੜੀਆਂ। ਲਓ ਜੀ ਜਨਾਬ, ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ।
ਕਿੰਨੇ ਬਣਦੇ ਜੀ?
ਇਹਦੇ ਜੀ ਇੱਕ ਸੱਤ ਹੋ ਗਏ, ਇੱਕ ਅੱਠ ਦਾ ਹੋ ਗਿਆ, ਸਾਢੇ ਸੱਤ ਦਾ ਇੱਕ ਪੰਜ ਸੌ ਘੱਟ ਗਿਆ।
ਸਾਢੇ ਪੰਜ
ਠੀਕ ਹੈ ਜੀ।
ਠੀਕ ਆ ਬਾਬੇ, ਲੈ ਸਾਨੂੰ ਖੁਸ਼ੀ ਨਾਲ ਦੋਵਾਂ ਨੂੰ ਜੋ ਮਰਜ਼ੀ ਦੇ।
ਠੀਕ ਹੈ, ਠੀਕ ਹੈ ਰਾਜੂ।
ਜੱਗੀ ਛੱਡ ਕੇ ਆ ਇਹਨਾਂ ਨੂੰ,
ਛੱਡ।
ਬਾਹਰ ਹੁਣ ਤੇਰੀ ਮੋਮ ਵੀ ਮਲਾਈ।
ਕੋਈ ਨਹੀਂ।